ਸੋ ਕਹੋ ਕਲ ਗੁਰ ਸੇਵੀਐ ਅਨਿਸ ਸਦ ਜ ਸੁਭਾਈ ਜਿ ਹਰਸਨ ਪਰਸਨ ਪਰਸੈ ਗੁਰੂ ਆ ਜਨਮ ਮਰਨ ਦੁਖ ਜਾਈ ਉਹ ਵਸਿ ਫਤਖ ਸਮਦੀ ਨੂਰ ਅਰਸਾ ਹਉ ਕਰਸਾ ਛਟੀਐ ਤੋ ਟਟੇ ਸਚੇ ਬਾਤਿ ਸਾ ਮਾਲ ਜਾਨਾ ਮਾ ਜਾਨਾ ਦੀ ਕਟੀਏ ਸਜਣਾ ਸੱਚਾ ਪਾ ਤਿਸਾਹ ਸਿਰ ਸਾਹਾਂ ਦੇ ਇਸ ਪਾਸ ਬਹਿਠਿਆ ਸੋਹੀਏ ਸਭ ਨਾ ਦਾ ਵੇਸਾਹ ਸਜਣਾ ਸੱਚਾ ਪਾ ਤਿਸਾਹ ਸਿਰ ਸਾਹਾਂ ਦੇ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੂਜਰੀ ਕੀ ਵਾਰ ਮਹੱਲਾ ਤੀਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਤੁਨੀ ਗਾਉਣੀ ek oankar satgur prasad salok mahalla tija ਏਹੋ ਜਗਤ ਮਮਤਾ ਮੁਵਾਂ ਜੀਵਨ ਕੀ ਬਿਦਮਾ ਹੈ ਗੁਰ ਕੈ ਭਾਣ ਜੋ ਚੱਲ तीवन पदवी इहो जगत ममता मुआ, जीवन की बेदम गुर काण जो चल ਆ ਜੀਵਨ ਪਦਵੀ ਪਾਹੀ ਓਏ ਸਦਾ ਸਦਾ ਜਨ ਜਿਵਤੇ ਜੋ ਹਰ ਚਰਣੀ ਚਿਤ ਲਾਹੀ ਨਾਨਕ ਨਦਰੀ ਮਨ ਵਸਾ ਗੁਰਮੁਖ ਸਹਜ ਸਮਾਹੀ ਮਹੱਲਾ ਤੀਜਾ ਅੰਦਰ ਸਹਸਾ ਦੁਖ ਹੈ ਆਪ ਸਿਰ ਬੰਧੈ ਮਾਰ ਦੂਜੈ ਪਾਇ ਸੁੱਤੇ ਕਬਹੇ ਨਾ ਜਾਗਹਿ ਮਾਇਆ ਮੋ ਪਿਆਰ ਨਾਮ ਨਾ ਚਿਤਹਿ ਸਬਦ ਨਾ ਵਿਚਾਰ ਹੈ ਇਹੋ ਮਨ ਮੁਖ ਕਾ ਆਚਾਰ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ ਨਾਨਕ ਜਮ ਮਾਰ ਕਰੇ ਖੁਆਰ ਪੌੜੀ ਆਪਣਾ ਆਪ ਉਪਾਇਉ ਨਾ ਤਦ ਹੋ ਹੋਰ ਨਾ ਕੋਈ ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ ਤਤਹੁ ਆਕਾਸ ਮਾ ਪਾਤਲ ਹੈ ਨਾ ਤਰ ਲੋਈ ਤਹੋ ਆਪੇ ਆਪ ਨਿਰੰਕਾਰ ਹੈ ਨਾ ਉਹ ਪਤਾ ਹੋਈ ਜਿਉ ਤੇਸ ਪਾਵ ਤੇ ਵ ਕਰੇ ਤੇਸ ਬਿਨ ਅਵਰ ਨਾ ਕੋਈ ਅਤਹੁ ਆਪੇ ਆਪ ਨਰੰਕਾਰ ਹੈ ਨਾ ਉਪਤ ਹੋਈ ਜਿਉ ਤਿਸ ਭਾਵੈ ਤੇਵਾ ਕਰੇ ਿਸ ਬਿਨਾ ਵਰਨਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ